ਜਿਹੜਾ ਅੱਜ ਇਕੱਠ ਕੀਤਾ ਗਿਆ ਜੀ, ਇਹ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਸਰਕਾਰ ਨੂੰ ਵਿਖਾਇਆ ਗਿਆ ਜੀ?
ਇਹ ਜਿਹੜੇ ਆਮ ਭਾਜਪਾ ਵਾਲੇ ਕਹਿੰਦੇ ਆ ਨਾ, ਇਹ ਤਾਂ ਵਿਹਲੇ ਲੋਕ ਆ, ਵੀ ਇਹਨਾਂ ਨਾਲ ਕਿਸਾਨ ਤਾਂ ਹੈ ਨਹੀਂ, ਕਿਸਾਨ ਤਾਂ ਖੇਤਾਂ 'ਚ ਕੰਮ ਕਰਦੇ ਆ। ਅਸੀਂ ਅੱਜ ਦੱਸਿਆ ਵੀ ਅਸੀਂ ਉਹਨਾਂ ਕਿਸਾਨਾਂ ਦੇ ਆਗੂ ਆ। ਆਹ ਜਿਹੜੀ ਸਾਰੀ ਟੀਮ ਆ ਉਹ ਸਟੇਜ ਤੇ ਬੈਠੀ ਆ, ਤੁਸੀਂ ਦੇਖੀ ਆਪ, ਤੇ ਜਿਹੜੇ ਥੱਲੇ ਉਹ ਖੇਤਾਂ 'ਚ ਕੰਮ ਕਰਨ ਵਾਲੇ ਲੋਕ, ਅੱਜ ਅਸੀਂ ਇਹਨਾਂ ਨੂੰ ਦਿਖਾਇਆ ਵੀ ਸਾਡੇ ਨਾਲ ਆ।
ਇੱਕ ਹੰਸਰਾਜ ਇਹ ਕਹਿ ਰਿਹਾ ਜੀ ਵੀ ਇੱਕ ਨੂੰ ਤੁਸੀਂ ਵੋਟਾਂ ਪਾ ਦਿਓ ਤੇ ਦੋ ਨੂੰ ਮੈਂ ਦੇਖ ਲੂੰਗਾ ਕਿਸਾਨਾਂ ਨੂੰ।
ਉਹ ਹੰਸਰਾਜ ਦਾ ਉਸ ਅਸੀਂ ਚੈਲੰਜ ਕਬੂਲ ਕੀਤਾ, ਅਸੀਂ ਜਵਾਬ ਵੀ ਦਿੱਤਾ ਵੀ ਜਿਹੜੀ ਤੇਰੀ ਨੀਤੀ ਆ, ਅਸੀਂ ਉਹ ਤਾਂ ਨਹੀਂ ਲਾਗੂ ਹੋਣ ਦਿੰਦੇ, ਪਾੜੋ ਤੇ ਰਾਜ ਕਰੋ ਵਾਲੀ। ਤੂੰ ਮਜ਼ਦੂਰਾਂ ਨੂੰ ਪਾੜਨ ਨੂੰ ਫਿਰਦਾ, ਪਰ ਤੂੰ ਕਰੋੜਾਂਪਤੀ ਹੋ ਕੇ ਆਪਣੇ ਆਪ ਨੂੰ ਮਜ਼ਦੂਰ ਕਹਾ ਰਿਹਾ, ਪਰ ਜਾਤ ਦੇ ਨਾਂ ਤੇ ਮਤਲਬ ਉਹ ਜਿਹੜੀ ਦਲਿਤ ਦਲਿਤ ਕਹਿ ਕੇ ਮਤਲਬ ਕਰ ਰਿਹਾ, ਪਰ ਅਸੀਂ ਉਹਨੂੰ ਸਮਝਦੇ ਹੋਏ ਉਹਦਾ ਸ਼ਾਂਤੀਪੂਰਵਕ ਹੀ ਅਸੀਂ ਵਿਰੋਧ ਕਰਾਂਗੇ।
ਇੱਕ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈਗੇ ਨੇ, ਉਹ ਆਪਣੇ ਪੰਜਾਬੀ ਨਾਲ ਲੱਗੇ ਫਿਰਦੇ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਆਪਣੇ ਪੰਜਾਬੀ ਪੱਗਾਂ ਵਾਲੇ ਬਥੇਰੇ ਗਏ ਬੀਜੇਪੀ 'ਚ। ਜਿਹੜੇ ਕਹਿੰਦੇ ਪੱਗ ਵਾਲਾ ਸਿੱਖ ਹੀ ਹੁੰਦਾ, ਅਸੀਂ ਕਹਿੰਦੇ ਉਹ ਅਸਲੀ ਸਿੱਖ ਨਹੀਂ ਹੈਗੇ, ਅਸਲੀ ਸਿੱਖ ਭਾਜਪਾ ਦਾ ਵਿਰੋਧ ਕਰਨਗੇ।
ਧੰਨਵਾਦ।